ਹਾਂਜੀ ਬੇਟਾ, ਮੈਂ ਇੰਗਲਿਸ਼ ਬੋਲ ਰਿਹਾ, ਤੁਸੀਂ ਟ੍ਰਾਂਸਲੇਟ ਕਰਨੀ ਆ। Okay. I have an old dog.
ਮੇਰੇ ਕੋਲ ਇੱਕ ਬੁੱਢਾ ਕੁੱਤਾ ਹੈ।
Okay, next. His name is Moti.
ਉਸ ਦਾ ਨਾਮ ਮੋਤੀ ਹੈ।
Okay. He sleeps all the time.
ਉਹ ਹਰ ਵੇਲੇ ਸੁੱਤਾ ਰਹਿੰਦਾ ਹੈ।
Okay, very good. ਚਲੋ next. I also have a little puppy.
ਮੇਰੇ ਕੋਲ ਇੱਕ ਨਿੱਕੀ ਜਿਹੀ ਕਤੂਰੀ ਵੀ ਹੈ।
ਹਾਂ, ਕਤੂਰੀ ਵੀ ਹੈ। ਓਕੇ, ਚਲੋ next. Her name is Bindi.
ਉਸ ਦਾ ਨਾਮ ਬਿੰਦੀ ਹੈ।
Okay, very good. ਚਲੋ ਬੇਟਾ, ਤੁਸੀਂ ਸਾਨੀਆ, ਤੁਸੀਂ ਉਧਰ ਵੀ ਉਹਨਾਂ ਨੇ ਕਰੋ ਸਾਨੀਆ। She likes to run and bark.
ਉਸ ਨੂੰ ਦੌੜਨਾ ਤੇ ਭੌਂਕਣਾ ਪਸੰਦ ਹੈ।
Good, very good. ਚਲੋ ਬੇਟਾ, ਤੁਸੀਂ ਇੱਧਰ ਸੁਰਿੰਦਰ, ਇੱਧਰ ਬਣਾਈ, ਜਿਹੜੇ ਬੱਚਾ ਬੋਲ ਰਿਹਾ ਉਹਦੀ ਬਣਾਉਣਾ। ਚਲੋ। Bindi jumps up and down.
ਬਿੰਦੀ ਕਦੇ ਉੱਤੇ ਤੇ ਕਦੇ ਥੱਲੇ ਛਾਲਾਂ ਮਾਰਦੀ ਹੈ।
ਹਾਂ, ਉਹ ਮਤਲਬ ਕੁੱਦਦੀ ਰਹਿੰਦੀ ਉੱਤੇ ਥੱਲੇ, ਠੀਕ ਆ। ਚਲੋ next. She loves to play.
ਉਸ ਨੂੰ ਖੇਡਣਾ
ਬੋਲੋ, ਬੋਲੋ। She loves to play.
ਉਸ ਨੂੰ ਉਸ ਨੂੰ ਖੇਡਣਾ ਪਸੰਦ ਹੈ।
ਚਲੋ ਬੇਟਾ, next, next. Bindi barks a lot.
ਬਿੰਦੀ ਬਹੁਤ ਜ਼ਿਆਦਾ ਭੌਂਕਦੀ ਹੈ।
Good, very good. ਬਿੰਦੀ ਬਹੁਤ ਜ਼ਿਆਦਾ ਭੌਂਕਦੀ ਹੈ। ਚਲੋ ਬੇਟਾ, next. She wakes Moti up.
ਉਹ ਮੋਤੀ ਨੂੰ ਵੀ ਜਗਾਉਂਦੀ ਹੈ।
ਓਕੇ, ਚਲੋ ਜਗਾਉਂਦੀ ਹੈ। ਉਹ ਕਿਰਨ, ਸੁਮਨ, ਸੁਮਨ ਲੜਕੀ। They play together.
ਉਹ ਦੋਵੇਂ ਇਕੱਠੇ ਖੇਡਦੇ ਹਨ।
ਉਹ ਦੋਵੇਂ ਇਕੱਠੇ ਖੇਡਦੇ ਹਨ। Very good.
ਇਹ ਆ ਹਰਿ ਕੀ ਸੇਵਾ ਸੁਸਾਇਟੀ ਦੇ ਬੱਚੇ, ਜੋ ਸਰ ਇੰਗਲਿਸ਼ ਬੋਲਦੇ ਆ, ਉਹਨੂੰ ਟ੍ਰਾਂਸਲੇਸ਼ਨ ਇਹ ਪੰਜਾਬੀ ਦੇ ਵਿੱਚ ਕਰਦੇ ਆ ਟ੍ਰਾਂਸਲੇਸ਼ਨ।
ਬੇਟਾ, ਇਹਨੂੰ ਆਪਾਂ ਇਦਾਂ
ਔਰ ਸਾਡੇ ਸਰ ਸੁਝਾਅ ਦੱਸਣਗੇ ਜੀ।
ਹਾਂਜੀ, ਇਹ ਜੀ ਇੰਗਲਿਸ਼ ਆ, ਇੰਗਲਿਸ਼ ਵਿੱਚ ਬਸ ਪ੍ਰੈਜ਼ੈਂਟ ਇੰਡੈਫੀਨਿਟ ਟੈਂਸ ਆ। ਇਹ ਬੱਚੇ ਪ੍ਰੈਜ਼ੈਂਟ ਇੰਡੈਫੀਨਿਟ ਟੈਂਸ ਤੋਂ ਚੱਲਦੇ ਆ। ਬਾਅਦ 'ਚ ਬੇਟਾ, ਜੇ ਤੁਸੀਂ ਇਹਨੂੰ ਕਰ ਲਿਆ।